ਅਣਵੰਡੇ ਪੰਜਾਬ ਦੀ ਕਹਾਣੀ ਸੁੱਚਾ ਸੂਰਮਾ ਇੱਕ ਇਤਿਹਾਸਿਕ ਕਥਾ 20 ਸਤੰਬਰ ਨੂੰ ਵੱਡੇ ਪਰਦੇ ਤੇ ਜੀਵੰਤ ਹੋਣ ਲਈ ਤਿਆਰ ਹੈ। ਸੁੱਚਾ ਸੂਰਮਾ ਫਿਲਮ, ਜਿਸ ਦੀ ਬੜੀ ਬੇਸਬਰੀ ਨਾਲ ਉਡੀਕ ਕੀਤੀ ਜਾ ਰਹੀ ਹੈ, 20 ਸਤੰਬਰ 2024 ਨੂੰ ਦੁਨੀਆ ਭਰ ਦੇ ਸਿਨੇਮਾ ਘਰਾਂ ਵਿੱਚ ਦਿਖਾਈ ਜਾਣ ਲਈ ਪੂਰੀ ਤਰ੍ਹਾਂ ਤਿਆਰ ਹੈ। ਇਸ ਫਿਲਮ ਦੀ ਸ਼ਾਨਦਾਰਤਾ ਸਿਨੇਮਾ ਘਰਾਂ ਵਿੱਚ ਅਨੁਭਵ ਕਰਨੀ ਲਾਜ਼ਮੀ ਹੈ। ਸੁੱਚਾ ਸੂਰਮਾ ਨੂੰ ਸਾਗਾ ਸਟੂਡੀਓਜ਼ ਅਤੇ ਸੈਵਨ ਕਲਰਜ਼ ਮੋਸ਼ਨ ਪਿਕਚਰ ਪੇਸ਼ ਕਰ ਰਹੇ ਹਨ। ਸੁੱਚਾ ਸੂਰਮਾ ਇੱਕ ਮਸ਼ਹੂਰ ਪੰਜਾਬੀ ਲੋਕ ਕਥਾ ਹੈ, ਜੋ 100 ਸਾਲ ਤੋਂ ਵੀ ਵੱਧ ਪੁਰਾਣੀ ਹੈ। ਸੁੱਚਾ ਸਿੰਘ ਦੇ ਜੀਵਨ ਦੀ ਇੱਕ ਐਸੀ ਘਟਨਾ ਜਿਸ ਨੇ ਸੁੱਚਾ ਸਿੰਘ ਨੂੰ ਸੁੱਚਾ ਸੂਰਮਾ ਬਣਾ ਦਿੱਤਾ। ਇਹ ਇੱਕ ਐਸੀ ਕਹਾਣੀ ਹੈ ਜਿਸ ਨੂੰ ਦੇਖਣਾ ਲਾਜ਼ਮੀ ਬਣਦਾ ਹੈ। ਇਸ ਫਿਲਮ ਦੇ ਮੁੱਖ ਕਿਰਦਾਰ ਪੰਜਾਬ ਦੇ ਲਿਵਿੰਗ ਲੈਜੈਂਡ ਬੱਬੂ ਮਾਨ ਨਿਭਾ ਰਹੇ ਹਨ। ਹੋਰ ਮਹੱਤਵਪੂਰਨ ਭੂਮਿਕਾਵਾਂ ਵਿੱਚ ਸਮੀਕਸ਼ਾ ਓਸਵਾਲ, ਸੁਵਿੰਦਰ ਵਿੱਕੀ, ਸਰਬਜੀਤ ਚੀਮਾ, ਮਹਾਬੀਰ ਭੁੱਲਰ, ਗੁਰਪ੍ਰੀਤ ਰਟੌਲ ਅਤੇ ਜਗਜੀਤ ਬਾਜਵਾ ਨਜ਼ਰ ਆਉਣਗੇ। ਇਸ ਫਿਲਮ ਦਾ ਨਿਰਦੇਸ਼ਨ ਅਮਿਤੋਜ ਮਾਨ ਨੇ ਕੀਤਾ ਹੈ ਅਤੇ ਇੰਦਰਜੀਤ ਬੰਸਲ ਇਸ ਫਿਲਮ ਦੇ DOP ਹਨ। ਸੁੱਚਾ ਸੂਰਮਾ ਦਾ ਸੰਗੀਤ ਸਾਗਾ ਮਿਊਜ਼ਿਕ ਦੇ ਅਧਿਕਾਰਿਕ ਹੈਂਡਲਸ ਤੇ ਰਿਲੀਜ਼ ਕੀਤਾ ਜਾਵੇਗਾ। ਸੁੱਚਾ ਸੂਰਮਾ ਲਈ ਫੈਨਸ ਵਿੱਚ ਬਹੁਤ ਉਤਸ਼ਾਹ ਹੈ। ਫਿਲਮ ਨੇ ਫੈਨ ਡਰਿਵਨ ਪ੍ਰਮੋਸ਼ਨ ਤੋਂ ਪਹਿਲਾਂ ਹੀ ਧਿਆਨ ਖਿੱਚ ਲਿਆ ਹੈ। ਫਿਲਮ ਦੇ ਪਹਿਲੇ ਗੀਤ ਦੀ ਰਿਲੀਜ਼ ਨੂੰ ਸ਼ਾਨਦਾਰ ਪ੍ਰਤੀਕਿਰਿਆ ਮਿਲੀ ਹੈ, ਜਿਸ ਨਾਲ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਬਣੀ ਹੋਈ ਹੈ। ਇਹ ਫਿਲਮ 20 ਸਤੰਬਰ 2024 ਨੂੰ ਦੁਨੀਆ ਭਰ ਦੇ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਲਈ ਤਿਆਰ ਹੈ। ਫਿਲਮੀ ਪੱਤਰਕਾਰ ਗੋਬਿੰਦ ਸੁਖੀਜਾ ਜੀ ਦੀ ਵਿਸ਼ੇਸ਼ ਰਿਪੋਰਟ।
ਪਰੰਪਰਾ ਤੇ ਉਹ ਜਿਹੜਾ ਤੂਤਾਂ ਵਾਲੇ ਖੂਹ 'ਚ ਜਿਹੜਾ ਸਾਂਝਾ ਪੰਜਾਬ ਵਸਦਾ ਸੀ, ਉਹ ਸਾਰਾ ਪੰਜਾਬ ਤੁਸੀਂ ਸਜੀਵ ਰੂਪ 'ਚ ਇਸ ਫਿਲਮ ਦੇ ਰੂਪ 'ਚ ਵੇਖੋਗੇ। ਔਰ ਇਸ ਫਿਲਮ ਦੀ, ਕਿਉਂਕਿ ਲੋਕ ਗਾਥਾ ਕਹਾਣੀ ਆਪਣੇ ਆਪ 'ਚ ਹੀਰੋ ਆ ਸੁੱਚਾ ਸੂਰਮਾ, ਉਹਦੀ ਸੂਰਮ ਗਾਥਾ ਜਿਹੜੀ ਉਹਨੇ ਲੋਕਾਂ ਲਈ ਵੀ ਬਾਅਦ 'ਚ ਜੋ ਕੀਤਾ, ਆਪਣਾ ਤੇ ਬਦਲਾ ਲਿਆ ਹੀ, ਰਿਵੈਂਜ। ਉਹਦੇ 'ਚ ਵੱਡੀ ਗੱਲ ਹੈ ਜਿਹੜੀ ਸਮਾਜ 'ਚੋਂ ਜਿਹੜੀਆਂ ਵਿਸਰ ਗਈਆਂ, ਭੁੱਲ ਚੁੱਕੀਆਂ ਚੀਜ਼ਾਂ ਜਿਹੜੀਆਂ, ਦੋਸਤੀ, ਜਿਹੜਾ ਵੱਡਾ ਇਮੋਸ਼ਨ ਹੁੰਦਾ ਨਾ ਦੁਨੀਆ, ਦੋਸਤ, ਦੋ ਸੱਤ, ਮਤਲਬ ਦੋ ਸੱਚ, ਉਹ ਦੋ ਸੱਚ ਦਾ ਜਿਹੜਾ ਇੱਕ ਪ੍ਰਮਾਣ ਤੁਹਾਨੂੰ ਇਸ ਫਿਲਮ 'ਚ ਵੇਖਣ ਨੂੰ ਮਿਲੇਗਾ। ਫਿਰ ਉਹ ਸੱਚ
ਕਿਤੇ ਹੁਣ ਵੀ ਉਹ ਉੱਥੇ ਤਾਂ ਨਹੀਂ ਬਿਜ਼ੀ?
ਕੋਈ ਨਹੀਂ, ਜੱਗ ਦੇ ਕੰਮ ਵੀ ਚੱਲੀ ਜਾਣੇ ਜੀ। ਆਪਣਾ ਫਨ ਵੀ ਜਾਰੀ ਹੈ। ਜੀ। ਇਹ ਤਾਂ ਹੁੰਦਾ ਹੀ ਹੁੰਦਾ। ਦੇਖੋ, ਮੰਨ ਲਓ ਲੁਧਿਆਣੇ 'ਚ ਪਾਣੀ ਦੀ ਗੱਲ ਚੱਲਦੀ ਹੈ। ਜੀ। ਕਮਾਲ ਦੀ ਗੱਲ ਹੈ ਕਿ ਤੁਸੀਂ ਤੇ ਮੈਂ ਤਾਂ ਚਿੰਤਤ ਹਾਂ। ਤੁਸੀਂ ਜਲੰਧਰ ਬੈਠ ਕੇ ਖਬਰ ਚਲਾਉਂਦੇ ਹੋ ਵੀ ਪਾਣੀ ਸਾਡਾ ਖਰਾਬ ਹੋ ਗਿਆ, ਮੈਂ ਆਪਣੇ ਪਿੰਡ ਬੈਠਾ, ਪਰ ਜਿਹੜਾ ਲੁਧਿਆਣੇ 'ਚ 2 ਕਰੋੜ ਬੰਦਾ ਬੈਠਾ ਹੈ, ਕੀ ਉਹ ਸਾਰੀਆਂ ਲਾਸ਼ਾਂ? ਕੀ ਉਹਨਾਂ ਨੂੰ ਨਹੀਂ ਖਬਰ ਕਿ ਸਾਡੀ ਧਰਤੀ ਦਾ ਪਾਣੀ ਜਾ ਰਿਹਾ? ਕੀ ਸਾਰਾ ਠੇਕਾ ਅਸੀਂ ਉਹ ਲੈ ਲਿਆ ਬੋਲਣ ਦਾ? ਸੋ ਆਮ ਤੌਰ ਤੇ ਇੰਟਰਨੈਟ ਤੇ ਜਦੋਂ ਤੁਸੀਂ ਅੱਛਾ ਕੰਮ ਕਰਦੇ ਹੋ ਜਾਂ ਕੋਈ ਹਾਅ ਦਾ ਨਾਅਰਾ ਮਾਰਦੇ ਹੋ ਤਾਂ ਬਹੁਤ ਲੋਕ ਲੱਤਾਂ ਘੜੀਸਦੇ ਆ, ਪਹਿਲਾਂ ਕਿੱਥੇ ਸੀ, ਹੁਣ ਕਿੱਥੇ ਸੀ। ਉਹਨਾਂ ਦੀ ਮੈਮਰੀ ਇੰਨੀ ਸ਼ਾਰਟ, ਉਹਨਾਂ ਨੂੰ ਪਤਾ ਹੀ ਨਹੀਂ ਕਿ ਤੁਸੀਂ ਪਹਿਲਾਂ ਕੀ ਕੀਤਾ ਤੇ ਹੁਣ ਕੀ ਕਰ ਰਹੇ ਹੋ। ਸੋ ਤੁਹਾਨੂੰ ਬਾਰ-ਬਾਰ ਤੁਸੀਂ ਰਿਵਾਈਂਡ ਨਹੀਂ ਕਰਾ ਸਕਦੇ। ਮੈਨੂੰ ਲੱਗਦਾ ਆਪਾਂ ਜਿਹੜੇ ਸੁਹਿਰਦ ਹੈ, ਪੱਤਰਕਾਰ ਸੁਹਿਰਦ ਹੈ ਜਾਂ ਆਰਟਿਸਟ ਹੈ, ਉਹਨਾਂ ਨੂੰ ਆਪਣਾ ਕੰਮ ਕਰਨਾ ਔਰ ਉਹਨਾਂ ਦਾ ਵੇ ਵੀ ਇਹੀ ਹੈ। ਜੀ। ਮੇਰਾ ਪ੍ਰੋਟੈਸਟ ਦਾ ਵੇ ਮੇਰੀ ਸਟੇਜ ਤੇ ਗੱਲਾਂ ਹੈ। ਕੋਈ ਜ਼ਰੂਰੀ ਨਹੀਂ ਮੈਂ ਕਿਸੇ ਵੀ ਧਰਨੇ ਜਾ ਕੇ ਬੈਠਾਂ, ਕਿਉਂਕਿ ਧਰਨੇ 'ਚ ਵੀ ਤੁਸੀਂ ਇਕੱਠ ਕਰਦੇ ਹੋ ਤੇ ਫਿਰ ਉੱਥੇ ਸਪੀਚ ਕਰਦੇ ਹੋ। ਜੀ। ਤੇ ਮੈਂ ਵੀ ਉਸੇ ਜ਼ਰੀਏ, ਜੇ ਮੇਰੀ ਸਟੇਜ ਹੈ, ਮੈਂ ਉੱਥੇ ਗੱਲ ਕਰ ਲੈਂਦਾ।
Thank
ਤੁਸੀਂ ਬਹੁਤ ਦੁਖੀ ਹੋ ਤੇ ਤੁਸੀਂ ਲਿਟਰਲੀ ਰੋ ਰਹੇ ਹੋ, ਮੰਨ ਲਓ। ਉਸੇ ਜੇ ਬੱਚੇ ਤੇ ਕੋਈ ਭੀੜ ਪੈਂਦੀ ਹੈ, ਉਸੇ ਅਵਸਥਾ 'ਚ ਉਹ ਰੋਂਦਾ ਹੈ। ਤੇ ਇਹ ਸਿਨੇਮੇ ਦੀ ਭਾਸ਼ਾ ਇਹ ਹੈ ਵੀ ਤੁਹਾਨੂੰ ਜਦੋਂ 2 ਘੰਟੇ ਲਈ ਬਿਠਾਉਣਾ, ਹਸਾਉਣਾ ਤੇ ਰਵਾਉਣਾ ਉਹਦੇ ਨਾਲ ਹੈ। ਮੈਨੂੰ ਲੱਗਦਾ ਹੈ ਇਮੋਸ਼ਨ ਤਾਂ ਸਦਾ ਇੱਕ ਰਹਿੰਦਾ ਹੈ। ਹਾਂ, ਵਕਤੀ ਤੌਰ ਤੇ ਫੈਸ਼ਨ ਬਦਲਦਾ ਰਹਿੰਦਾ ਹੈ, ਭਾਸ਼ਾਵਾਂ 'ਚ ਇੱਕ ਦੂਜੇ ਦੇ ਵਿੱਚ ਸ਼ਬਦ ਆਉਂਦੇ ਰਹਿੰਦੇ ਆ। ਪਰ ਨਿਰੰਤਰ ਤੌਰ ਤੇ ਜੇ ਸੋਚੀਏ ਤਾਂ, ਆਤਮਿਕ ਤੌਰ ਤੇ ਜੇ ਸੋਚੀਏ ਤਾਂ ਖਿਆਲ ਇੱਕੋ ਰਹਿੰਦਾ ਬੰਦੇ ਦਾ।
ਮਾਨ ਸਾਹਿਬ, ਜਿਹੜੀਆਂ ਲੋਕ ਕਥਾਵਾਂ ਦੇ ਉੱਪਰ ਆਪਾਂ ਫਿਲਮਾਂ ਬਣਾਉਂਦੇ ਹਾਂ, ਇਹ ਹੈ ਤੇ ਬਹੁਤ ਸ਼ੁਭ ਸੰਕੇਤ ਸਾਡੇ ਵਾਸਤੇ, ਪੰਜਾਬੀ ਸਿਨੇਮਾ ਦੇ ਵਾਸਤੇ। ਪਰ ਇਹਨਾਂ ਦੇ ਵਾਸਤੇ, ਜਿਵੇਂ ਤੁਸੀਂ ਕਹਿੰਦੇ ਵੀ ਵਕਤੀ ਫਿਲਮਾਂ ਅਚਾਨਕ ਜਦੋਂ ਤੁਸੀਂ ਉੱਥੇ ਆਉਂਦੇ ਹੋ, ਮਾਹੌਲ ਬਣ ਜਾਂਦਾ ਹੈ, ਪਰ ਤੁਹਾਨੂੰ ਨਹੀਂ ਲੱਗਦਾ ਕਿ ਇਹ ਮਾਹੌਲ ਅਚਾਨਕ ਨਹੀਂ ਬਣਦਾ? ਇਹਦੇ ਵਾਸਤੇ ਬਹੁਤ ਵੱਡੀ ਘਾਲਣਾ ਘਾਲਣੀ ਪੈਂਦੀ ਹੈ, ਉਹੋ ਜਿਹੇ ਸੈੱਟ ਤਿਆਰ ਕਰਨੇ, ਉਹੋ ਜਿਹੀ ਬੋਲੀ, ਉਹੋ ਜਿਹੇ ਸਾਰੇ ਆਲੇ ਦੁਆਲੇ ਮਿਹਨਤ ਜਿਹੜੀ ਹੈ, ਉਸ ਮਿਹਨਤ ਦੇ ਜਿਹੜਾ
ਸਰ, ਮੈਂ ਸਮਝ ਗਿਆ ਤੁਹਾਡੀ ਗੱਲ। ਉਹ ਸਾਰੀ ਡਿਟੇਲ ਮੈਂ ਤਾਂ ਨਹੀਂ ਕਹਿੰਦਾ, ਮੈਂ ਪਤਾ ਨਹੀਂ, ਮੈਨੂੰ ਲੱਗਦਾ ਵੀ ਮੈਨੂੰ ਬਹੁਤ ਜ਼ਿਆਦਾ ਖਿਆਲੀ ਗੱਲਾਂ ਤੇ ਗਪੌੜ ਸੁਣਾਉਣ ਦਾ ਸੱਚੀ ਸ਼ੌਕ ਨਹੀਂ। ਮੈਂ ਗੱਲਾਂ ਤਾਂ ਬਹੁਤ ਕਰ ਸਕਦਾ, ਮੈਂ ਤਾਂ ਹੀ ਸੰਖੇਪ ਕਰ ਦਿੰਦਾ, ਕੱਟ ਕਟਾ ਕੇ। ਮੈਂ ਇਹ ਕਹਿਣਾ ਚਾਹੁੰਦਾ ਵੀ ਇਸ ਫਿਲਮ 'ਚ ਜੇ ਤੁਸੀਂ ਕੋਈ ਮੇਰੇ ਮੁਤੱਲਕ ਸਵਾਲ ਕਰਦੇ ਹੋ ਨਾ, ਮੈਂ ਉਹਦਾ ਕ੍ਰੈਡਿਟ ਨਹੀਂ ਲੈਣਾ ਚਾਹੁੰਦਾ, ਮੈਂ ਆਪਣੀ ਟੀਮ ਨੂੰ ਦੇਣਾ ਚਾਹੁੰਦਾ। ਪਰ ਜਦੋਂ ਕੋਈ ਕਾਨੂੰਨਨ ਤੌਰ ਤੇ ਕਿਸੇ ਚੀਜ਼ ਨੂੰ ਰੋਕਦੇ ਆ, ਫਿਰ ਸਾਨੂੰ ਕਾਨੂੰਨਨ ਤੇ, ਇਹ ਤਾਂ ਨਹੀਂ ਕਿ ਮੇਰੇ ਖਿਆਲ ਉਦਾਂ ਦੇ, ਬਟ ਕਾਨੂੰਨਨ ਤੌਰ ਤੇ ਕਈ ਚੀਜ਼ਾਂ ਰੋਕ ਦਿੰਦੇ ਆ ਜਦੋਂ।
ਮਾਨ ਸਾਹਿਬ, ਤੁਹਾਡੇ ਪਿਛਲੇ ਪਾਸੇ ਪੋਸਟਰ ਲੱਗਾ ਹੋਇਆ ਹੈ, ਸੁੱਚਾ ਸੂਰਮਾ। ਤੁਸੀਂ ਭਾਸ਼ਾ ਦੀ ਗੱਲ ਕੀਤੀ ਹੈ, ਇੱਥੇ ਹੋ ਸਕਦਾ ਸੀ ਕਿ ਪੰਜਾਬੀ ਦੇ ਵਿੱਚ ਵੀ ਲਿਖਿਆ ਜਾਣਾ ਚਾਹੀਦਾ ਸੀ?
ਇਹ ਸਵਾਲ ਮੇਰਾ ਨਹੀਂ, ਇਹ ਉਹਨਾਂ ਦਾ।
ਪ੍ਰੋਡਕਸ਼ਨ ਹਾਊਸ
ਨਹੀਂ, ਮਤਲਬ ਤੁਹਾਡੇ ਨਾਲ ਇਹ ਵਾਰਤਾਲਾਪ ਹੋਈ ਹੋਣੀ ਹੈ ਇਹਦੇ ਬਾਰੇ।
ਮੈਂ ਪਾਰਟ ਆਫ ਮੂਵੀ ਹਾਂ। ਜੀ। ਬਟ ਇਹ ਜਿਹੜੇ ਫੌਂਟ ਜਾਂ ਸਾਰੀਆਂ ਚੀਜ਼ਾਂ ਲਿਖਦੇ ਨਾ, ਹੁਣ ਤੁਸੀਂ ਜਦੋਂ ਮੈਂ ਗਾਣਾ ਰਿਲੀਜ਼ ਕਰਦਾ ਤਾਂ ਮੇਰਾ ਤਾਂ ਤੁਸੀਂ ਦੇਖਦੇ ਹੋ ਨਾ, ਪਹਿਲਾਂ ਪੰਜਾਬੀ ਉਹ ਇਹ ਕਈ ਵਾਰੀ ਮੈਨੂੰ ਲੱਗਦਾ ਹੈ ਇਹ ਟੈਕਨੀਕਲ ਫਾਲਟ ਇਸ ਲਈ ਵੀ ਰਹਿ ਜਾਂਦਾ ਕਈ ਵਾਰੀ, ਕਿਉਂਕਿ ਜਿਹੜਾ ਜ਼ਿਆਦਾ ਟੈਕਨੀਕਲ ਕੰਮ ਆ ਉਹ ਬੰਬੇ ਕਰਾਉਂਦੇ ਆ।
ਮੈਂ ਤਦੇ ਕਰਕੇ ਪੁੱਛਿਆ ਜੀ। ਅੱਛਾ ਜੀ।
ਸਾਡੀ ਜਿਹੜੀ ਇੰਡਸਟਰੀ, ਸਾਡੀਆਂ ਫਿਲਮਾਂ ਤਾਂ ਬਣਨ ਲੱਗ ਗਈਆਂ, ਪਰ ਸਾਡੇ ਕੋਲ ਅਜੇ ਵੱਡੇ ਸਟੂਡੀਓਜ਼ ਨਹੀਂ ਹੈਗੇ। ਔਰ ਜੇ ਗਵਰਨਮੈਂਟ ਚਾਹੇ ਤਾਂ ਕੋਈ ਫਿਲਮ ਸਿਟੀ ਬਣਾਵੇ। ਹੁਣ ਜਿੱਦਾਂ ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਆਪਾਂ ਕੋਈ ਸੈੱਟ ਲੈਂਦੇ ਆ ਕਿਤੇ ਇੱਕ ਦਿਨ ਲਈ ਕੋਈ ਗਾਣੇ, ਉਹ ਸੈੱਟ ਇੰਨੇ ਮਹਿੰਗੇ ਆ ਕਿ ਗਾਣੇ ਦਾ ਇੰਨਾ ਬਜਟ ਨਹੀਂ ਹੁੰਦਾ। ਜਿੱਦਾਂ ਹੁਣ ਮੈਰਿਜ ਪੈਲੇਸ 2 ਲੱਖ, 3 ਲੱਖ, ਏਦਾਂ ਜੇ ਕਿਸੇ ਨੇ ਇੱਕ ਦਿਨ ਲਈ ਗਾਣਾ ਸ਼ੂਟ ਕਰਨਾ ਤਾਂ 1 ਲੱਖ, 2 ਲੱਖ। ਉਹਦੇ ਕਰਕੇ ਉਹ ਚੀਜ਼ਾਂ ਸਾਡੇ ਅਜੇ ਡਿਵੈਲਪ ਨਹੀਂ ਹੋ ਰਹੀਆਂ, ਕਿਉਂਕਿ ਇਹਨਾਂ ਦੀ ਜਿਹੜੀ ਕੀਮਤ ਤੈਅ ਨਹੀਂ ਹੋਈ। ਜਿੱਦਾਂ ਬੰਬੇ ਤੁਸੀਂ ਜਾਓਗੇ, ਉੱਥੇ ਕੀਮਤਾਂ ਤੈਅ ਹੈ।
ਉਹ ਜਿਹੜਾ ਕਿਰਦਾਰ ਉਹ ਮੇਰੇ ਹਿੱਸੇ ਆਇਆ। ਮੇਰੇ ਕਿਰਦਾਰ ਦਾ ਨਾਮ ਇਹਦੇ ਵਿੱਚ ਜੁਗਤੀ ਹੈ। ਵਿਹਲੇ ਬੰਦੇ ਆ ਦੋ ਕੁ ਜਣੇ ਇਹ, ਤੇ ਬਸ ਪੂਰੇ ਪਿੰਡ 'ਚ ਭੱਜੇ ਫਿਰਦੇ ਰਹਿੰਦੇ ਆ, ਇੱਧਰੋਂ ਸੁਣ ਲਈ ਗੱਲ ਉੱਧਰ ਕਰਤੀ, ਉੱਧਰ ਦੀ ਉੱਧਰ ਕਰਤੀ, ਆਹੀ ਇਹਨਾਂ ਦਾ ਕੰਮ ਆ। ਤੇ ਉਹ ਕਰੈਕਟਰ ਜਿਹੜਾ ਜੁਗਤੀ ਆ, ਉਹ ਮੈਂ ਕੀਤਾ।
ਸ਼ੁਕਰੀਆ।
ਮਾਨ ਸਾਹਿਬ, ਕਿੰਨੀਆਂ ਸਕਰੀਨਾਂ ਤੇ ਰਿਲੀਜ਼ ਹੋ ਰਹੀ ਹੈ ਜੀ ਫਿਲਮ?
ਸੱਚੀ ਸੱਚੀ ਮੈਂ ਨਾ, ਮੈਨੂੰ ਇਹਦਾ ਬਿਜ਼ਨਸ ਵਾਈਜ਼ ਕੁਝ ਨਹੀਂ ਪਤਾ, ਇਹ ਸ਼ਾਇਦ ਉਹ ਜ਼ਿਆਦਾ ਦੱਸ ਸਕਦੇ ਆ। ਅੱਜ ਉਹਨਾਂ ਨੇ ਆਉਣਾ ਸੀ, ਉਹ ਸ਼ਾਇਦ ਨਹੀਂ ਪਹੁੰਚ ਸਕੇ ਬਾਕੀ ਟੀਮ ਮੈਂਬਰ। ਤੋ ਅਸੀਂ ਤਾਂ ਰਾਤ ਆ ਗਏ ਸੀ, ਅਸੀਂ ਲੇਟ ਫਿਲਮ ਤੋਂ ਵਿਹਲੇ ਹੋਏ ਸੀ, ਸ਼ੂਟਿੰਗ ਤੋਂ, ਫਿਰ ਅਸੀਂ ਸਿੱਧੇ ਆ ਗਏ ਸੀ, ਇੱਥੇ ਠਹਿਰ ਗਏ ਸੀ ਆ ਕੇ। ਤਾਂ ਫਿਲਮ ਵਰਲਡ ਵਾਈਡ ਹੋਊਗੀ। ਜੇ ਲਹਿੰਦੇ ਪੰਜਾਬ 'ਚ ਹੋ ਰਹੀ ਹੈ ਤਾਂ ਤੁਸੀਂ ਸਮਝੋ ਫਿਰ ਵੱਡੇ ਪੱਧਰ ਤੇ ਹੋ ਜਾਊਗੀ, ਕਿਉਂਕਿ ਉੱਥੇ ਕਰਨੀ ਬਹੁਤ ਔਖੀ ਹੈ। ਸਰਕਾਰਾਂ ਦਾ ਸਿਸਟਮ ਨਹੀਂ ਮਿਲਦਾ, ਫਿਰ ਵਾਇਆ ਯੂਕੇ ਕਿਸੇ ਕੰਪਨੀ, ਫਿਰ ਉਹ ਕਰਦੇ ਆ, ਏਦਾਂ ਹੁੰਦਾ।
ਇਹ ਹੋਰ ਭਾਸ਼ਾ 'ਚ ਵੀ ਹੈ ਨਾਲ ਕਿ ਇਕੱਲੀ ਪੰਜਾਬੀ 'ਚ ਹੀ ਹੈ?
ਨਹੀਂ, ਹੋਰ ਭਾਸ਼ਾ 'ਚ ਕਰਕੇ ਮੈਨੂੰ ਤਾਂ ਲੱਗਦਾ ਜੇ ਅਸੀਂ ਆਪਣੀ 'ਚ ਆਪਣਿਆਂ ਨੂੰ ਇਹ ਸਮਝਾ ਲਈਏ ਜਾਂ ਸੁਣਾ ਲਈਏ ਦਾਸਤਾਨ ਤਾਂ ਬਹੁਤ ਹੈ। ਉਹ ਤਾਂ ਗੱਪਾਂ ਮਾਰਨੇ ਠੀਕ ਹੈ ਕਿ तमिल में भी हुई थी और फिर हिंदी में भी हुई थी।
ਸਰ, ਕਿੰਨੀਆਂ ਕੁ ਉਮੀਦਾਂ ਨੇ ਇਸ
ਸਰ, ਅਮਿਤਾਭ ਬੱਚਨ ਜਾਂ ਜਦੋਂ ਧਰਮਿੰਦਰ ਸਾਹਿਬ ਨੇ, ਕਿੰਨੇ ਵੱਡੇ ਆਰਟਿਸਟ ਸੀ ਉਹ, ਪਰ ਉਹਨਾਂ ਦੀ ਜਿਹੜੀ ਕੋਰ ਬੈਲਟ ਆ ਉਹ ਪੰਜਾਬੀ ਓ ਸੀ। ਜਦੋਂ ਉਹਨਾਂ ਨੇ ਯਮਲਾ ਪਗਲਾ ਦੀਵਾਨਾ ਏਦਾਂ ਕਿਹਾ ਨਾ, ਉਦੋਂ ਹੀ ਥੀਏਟਰ ਬੂਸਟ ਹੋਏ ਸੀ। ਸੋ ਇਸ ਕਰਕੇ ਜਿਹੜੀ ਜਿੱਥੇ ਤੁਹਾਡਾ ਜਿਹੜਾ ਖਿੱਤਾ ਹੁੰਦਾ ਨਾ, ਔਰ ਉੱਥੇ ਹੀ ਤੁਹਾਨੂੰ ਵੱਧ ਪਿਆਰ ਮਿਲਦਾ। ਬਾਹਰ ਵਾਲਾ ਤਾਂ ਫਰਜ਼ੀ ਹੁੰਦਾ, ਦੂਜੀਆਂ ਸਟੇਟਾਂ 'ਚ ਤੁਹਾਨੂੰ ਸਾਲ 2 ਸਾਲ ਮਿਲ ਲੈਂਦਾ।
ਆਪਣੀ ਮਾਂ ਬੋਲੀ ਨਾਲ ਹੀ ਜੁੜੇ।
ਇੱਥੇ ਹੀ ਹੈ ਸਾਰਾ ਕੁਝ। ਜ਼ਮੀਨ ਦਾ ਜਿਹੜਾ ਉਹ ਬਦਲਦਾ ਗਿਆ, ਮਿੱਟੀ ਦਾ। ਇਸ ਕਰਕੇ ਇਹਦੀ ਲੋਕੇਸ਼ਨ ਆਪਣੀ ਪੰਜਾਬ ਤੇ, ਉਦੋਂ ਪੰਜਾਬ ਰਾਜਸਥਾਨ ਦਾ ਫਰਕ ਵੀ ਨਹੀਂ ਸੀ ਹੁੰਦਾ ਕੋਈ। ਤੇ ਉਹ ਆਪਣੇ ਬਠਿੰਡਾ ਟੱਪ ਕੇ ਫਿਰ ਹਨੂਮਾਨਗੜ੍ਹ ਸਾਹਿਬ ਆਲੇ ਪਾਸੇ, ਚਾਰੇ ਪਾਸੇ, ਉਹਦੇ ਆਲੇ ਦੁਆਲੇ ਫਿਰ ਉਸ ਤਰ੍ਹਾਂ ਦਾ ਪਿੰਡ ਵਿਕਸਿਤ ਕਰਿਆ।
ਮਾਨ ਸਾਹਿਬ, ਐਜ਼ ਅ ਸੁੱਚਾ ਸੂਰਮਾ ਤੁਸੀਂ ਆਪਣੇ ਆਪ 'ਚ ਕੀ ਕੁਝ ਚੇਂਜਸ ਲੈ ਕੇ ਆਏ, ਕੁਝ ਆਪਣੇ ਆਪ 'ਚ ਬਦਲਾਵ ਕੀਤਾ ਹੈ ਕਰੈਕਟਰ ਨੂੰ ਕਰਨ ਦੇ ਲਈ?
ਇਹ ਤਾਂ ਬੀਬਾ ਕੀ ਹੁੰਦਾ ਨਾ, ਜਦੋਂ ਵੈਸੇ ਜਿਹੜੀ ਕਾਨਫਰੰਸ ਹੁੰਦੀ ਹੈ, ਉਹਦੇ 'ਚ ਜਿਹਨਾਂ ਨੇ ਐਕਟ ਕਰਿਆ ਹੁੰਦਾ, ਉਹਨਾਂ ਨੂੰ ਬਿਠਾ ਦਿੰਦੇ ਆ। ਇਹ ਮਤਲਬ ਕੰਮ ਤਾਂ ਬਾਕੀ ਸਾਰਿਆਂ ਦਾ ਜ਼ਿਆਦਾ ਹੁੰਦਾ। ਹੀਰੋ ਮੈਂ ਪਹਿਲਾਂ ਵੀ ਕਿਹਾ ਸੀ ਗੱਪਾਂ ਲਈ ਹੁੰਦਾ। ਹੁਣ ਮੈਂ ਤੁਹਾਨੂੰ ਇਹ ਵੀ ਕਹਿ ਸਕਦਾ ਵੀ ਮੈਂ ਫਿਰ ਬਹੁਤ ਮਿਹਨਤ ਕਰੀ ਤੇ ਫਿਰ ਮੈਂ ਐਂ ਕਰਿਆ, ਉਹ ਐਦਾਂ ਦਾ ਕੁਛ ਨਹੀਂ। ਇਹ ਡਾਇਰੈਕਟਰ ਤੇ ਸਕ੍ਰਿਪਟ ਤੇ ਹੀ ਡਿਪੈਂਡ ਕਰਦਾ। ਤੋ ਸਾਡੇ ਸਾਰਿਆਂ ਲਈ ਸੌਖਾ ਇਹ ਸੀ ਵੀ ਜਿਹੜਾ ਸਾਡਾ ਮਿੱਤਰ ਹੈ ਉਹ ਡਾਇਰੈਕਟਰ, ਉਹ ਪਹਿਲਾਂ ਥੀਏਟਰ 'ਚ ਵੀ ਰਿਹਾ। ਹੁਣ ਅਸੀਂ ਮੰਨ ਲਓ ਇਹਨਾਂ ਨੇ ਕੋਈ ਸ਼ਾਟ ਕਰਨਾ, ਇਹਨਾਂ ਨੇ ਆਪਦੇ ਸੁਭਾਅ 'ਚ ਕਰਤਾ, ਪਰ ਸ਼ਿਪ ਦਾ ਜਿਹੜਾ ਕੈਪਟਨ ਆ ਉਹ ਡਾਇਰੈਕਟਰ ਹੈ, ਉਹਨੂੰ ਲੱਗਿਆ ਕਿ ਨਹੀਂ, ਮੈਂ ਇਹਨੂੰ ਏਦਾਂ ਸੋਚਦਾ ਸੀ। ਤਾਂ ਸਾਡੇ ਲਈ ਸੌਖਾ ਇਹ ਸੀ, ਮੇਰਾ ਤਾਂ ਬੜਾ ਸੌਖਾ ਫਾਰਮੈਟ ਸੀ। ਮੈਂ ਕਹਿੰਦਾ ਸੀ, ਤੂੰ ਆਹ ਜਿਹੜਾ ਡਾਇਲਾਗ ਹੈ ਮੇਰੇ ਵਾਲੇ ਬੋਲ ਕੇ ਆ ਜਾ, ਫਿਰ ਮੈਂ ਬੋਲ ਦੂੰਗਾ ਪਿੱਛੇ। ਸੋ ਜਦੋਂ ਕੋਈ ਫਿਲਮ ਬਣਦੀ ਹੈ ਨਾ, ਵਕਤੀ ਫਿਲਮ ਜਾਂ ਟਾਈਮ ਪੀਰੀਅਡ ਜਿਹਨੂੰ ਕਹਿ ਦਿੰਦੇ ਹਾਂ ਅਸੀਂ, ਉਦੋਂ ਜਦੋਂ ਤੁਸੀਂ ਸੈੱਟ ਤੇ ਜਾਂਦੇ ਹੋ ਨਾ, ਅਚਾਨਕ ਹੀ ਉਸੇ ਤਰ੍ਹਾਂ ਦਾ ਹੋ ਜਾਂਦਾ। ਜਿੱਦਾਂ ਹੁਣ ਤੁਸੀਂ ਛੋਟੇ ਹੁੰਦੇ ਸੀ, ਤੁਸੀਂ ਕੰਮ ਨਹੀਂ ਕੀਤਾ ਸਕੂਲ ਦਾ, ਤੇ ਟੀਚਰ ਤੁਹਾਨੂੰ ਪੁੱਛਦੇ ਵੀ ਤੁਸੀਂ ਆਪਣਾ ਕੰਮ ਕਿਉਂ ਨਹੀਂ ਕਰਿਆ, ਤਾਂ ਜਿਹੜਾ ਤੁਹਾਡਾ ਬਹਾਨਾ ਹੋਊਗਾ ਉਸ ਵਕਤ ਵੀ ਮੈਂ ਸਿੱਕ ਹੋ ਗਿਆ ਸੀ, ਮੇਰੇ ਤਾਂ ਪੇਟ ਦੁਖਦਾ ਸੀ, ਉਦੋਂ ਜਿਹੜਾ ਤੁਹਾਡਾ ਫੇਸ ਹੈ ਉਹ ਕਿਸੇ ਨੇ ਬਣਾਇਆ ਨਹੀਂ ਹੁੰਦਾ, ਉਹ ਤੁਸੀਂ ਉਸ ਹਿਸਾਬ ਨਾਲ ਢਲ ਜਾਂਦੇ ਹੋ। ਐਸੇ ਤਰ੍ਹਾਂ ਫਿਲਮ ਹੈ, ਕਈ ਵਾਰੀ ਅਸੀਂ ਬਹੁਤ ਪਹਿਲਾਂ ਬਹੁਤ ਤਰ੍ਹਾਂ ਦੀ ਸੋਚ ਨਾਲ ਅਸੀਂ ਜਦੋਂ ਸਕ੍ਰਿਪਟ ਇਕੱਠੇ ਬੈਠ ਕੇ ਲਿਖਦੇ ਸੀ, ਖਿਆਲ ਆਉਂਦੇ ਸੀ, ਪਰ ਉਹਦਾ ਬੈਸਟ ਵੇ ਹੁੰਦਾ ਕਿ ਉਹਦਾ ਪੁਆਇੰਟ ਆਫ ਵਿਊ ਕੀ ਹੈ, ਕਿਉਂਕਿ